ਇਹ ਹੈ ਲਹਿੰਦੇ Punjab ਦੇ ਜੱਟ ਫੈਜ਼ਲ ਅਤੇ ਉਸਦੇ ਭਤੀਜੇ ਨੂੰ ਮਾਰਨ ਲਈ 800 ਪੁਲਿਸ ਵਾਲੇ ਹੈਲੀਕਾਪਟਰ ਟੈਂਕ ਤੱਕ ਲੈ ਕੇ ਆਏ ਸਨ। 40-42 ਹਜ਼ਾਰ ਗੋਲੀ ਚੱਲੀ। ਜਦੋਂ ਪੁਲਿਸ ਨੇ ਘਰ ਨੂੰ ਘੇਰਾ ਪਾਉਣਾ ਸ਼ੁਰੂ ਕੀਤਾ ਤੇ ਅਗਲੇ ਵੀ ਹਿੱਕ ਠੋਕ ਕੇ ਆਵਾਜ਼ ਮਾਰੀ, ਕਹਿੰਦਾ, "ਆ ਜਾਓ ਹੁਣ ਮੈਂ ਨਹੀਂ ਭੱਜਦਾ, ਜੇ ਭੱਜਿਆ ਤਾਂ ਜੱਟ ਦਾ ਪੁੱਤ ਨਾ ਕਿਹੋ।" 17 ਘੰਟੇ ਗੋਲੀ ਚੱਲਦੀ ਰਹੀ। ਚਾਚਾ ਭਤੀਜਾ ਇੱਕ ਹੋਰ ਸੀ ਨਾਲ, ਪਤਾ ਸੀ ਮੌਤ ਆ ਸਾਹਮਣੇ। ਰਾਤ ਵੀ ਹੋਈ ਪਰ ਭੱਜੇ ਨਹੀਂ। ਨਸ਼ਾ ਵੇਚਦਾ ਸੀ, ਗਲਤ ਬੰਦਾ ਸੀ, ਜੋ ਮਰਜ਼ੀ ਕੀਤਾ ਇਸ ਬੰਦੇ ਨੇ, ਪਰ ਮਰਿਆ ਮਰਦਾਂ ਵਾਲੀ ਤੇ ਜਾਂਦੇ ਜਾਂਦੇ ਇੱਕ ਗੱਲ ਦੱਸ ਗਿਆ, ਜੱਟ ਅੜਿਆ ਬਹੁਤ ਭੈੜਾ। ਸੋਚੋ ਪੰਜਾਬੀਓ, ਜੇ ਆਪਣੇ Punjab, ਆਪਣੇ ਪਰਿਵਾਰ ਦੀ ਵੰਡ ਨਾ ਹੁੰਦੀ, ਸਾਰਾ Punjab ਇੱਕ ਹੁੰਦਾ ਤਾਂ ਕੀ ਨਹੀਂ ਸੀ ਕਰ ਸਕਦੇ। ਲਹਿੰਦੇ Punjab 'ਚ ਹਜੇ ਵੀ ਉਹ ਪੁਰਾਣਾ Punjab ਵਸਦਾ। Pakistan ਦੀ ਸੰਸਦ ਤੱਕ 'ਚ ਕਹਿੰਦੇ ਨੇ ਪੰਜਾਬੀ ਬੋਲਣੀ, ਅਸੀਂ ਪੰਜਾਬੀ ਆਂ। ਆਪਣੇ ਵਿਚਾਰ ਦਿਓ, ਸਿਰਫ਼ ਪੰਜਾਬੀ। Punjab ਜਿੰਦਾਬਾਦ, ਪੰਜਾਬੀ ਏਕਾ ਜਿੰਦਾਬਾਦ। ਇਹ ਹੈ ਲਹਿੰਦੇ Punjab ਦੇ ਜੱਟ ਫੈਜ਼ਲ ਅਤੇ ਉਸਦੇ ਭਤੀਜੇ ਨੂੰ ਮਾਰਨ ਲਈ 800 ਪੁਲਿਸ ਵਾਲੇ ਹੈਲੀਕਾਪਟਰ ਟੈਂਕ ਤੱਕ ਲੈ ਕੇ ਆਏ ਸਨ। 40-42 ਹਜ਼ਾਰ ਗੋਲੀ ਚੱਲੀ। ਜਦੋਂ ਪੁਲਿਸ ਨੇ ਘਰ ਨੂੰ ਘੇਰਾ ਪਾਉਣਾ ਸ਼ੁਰੂ ਕੀਤਾ ਤੇ ਅਗਲੇ ਵੀ ਹਿੱਕ ਠੋਕ ਕੇ ਆਵਾਜ਼ ਮਾਰੀ, ਕਹਿੰਦਾ, "ਆ ਜਾਓ ਹੁਣ ਮੈਂ ਨਹੀਂ ਭੱਜਦਾ, ਜੇ ਭੱਜਿਆ ਤਾਂ ਜੱਟ ਦਾ ਪੁੱਤ ਨਾ ਕਿਹੋ।" 17 ਘੰਟੇ ਗੋਲੀ ਚੱਲਦੀ ਰਹੀ। ਚਾਚਾ ਭਤੀਜਾ ਇੱਕ ਹੋਰ ਸੀ ਨਾਲ, ਪਤਾ ਸੀ ਮੌਤ ਆ ਸਾਹਮਣੇ। ਰਾਤ ਵੀ ਹੋਈ ਪਰ ਭੱਜੇ ਨਹੀਂ। ਨਸ਼ਾ ਵੇਚਦਾ ਸੀ, ਗਲਤ ਬੰਦਾ ਸੀ, ਜੋ ਮਰਜ਼ੀ ਕੀਤਾ ਇਸ ਬੰਦੇ ਨੇ, ਪਰ ਮਰਿਆ ਮਰਦਾਂ ਵਾਲੀ ਤੇ ਜਾਂਦੇ ਜਾਂਦੇ ਇੱਕ ਗੱਲ ਦੱਸ ਗਿਆ, ਜੱਟ ਅੜਿਆ ਬਹੁਤ ਭੈੜਾ। ਸੋਚੋ ਪੰਜਾਬੀਓ, ਜੇ ਆਪਣੇ Punjab, ਆਪਣੇ ਪਰਿਵਾਰ ਦੀ ਵੰਡ ਨਾ ਹੁੰਦੀ, ਸਾਰਾ Punjab ਇੱਕ ਹੁੰਦਾ ਤਾਂ ਕੀ ਨਹੀਂ ਸੀ ਕਰ ਸਕਦੇ। ਲਹਿੰਦੇ Punjab 'ਚ ਹਜੇ ਵੀ ਉਹ ਪੁਰਾਣਾ Punjab ਵਸਦਾ। Pakistan ਦੀ ਸੰਸਦ ਤੱਕ 'ਚ ਕਹਿੰਦੇ ਨੇ ਪੰਜਾਬੀ ਬੋਲਣੀ, ਅਸੀਂ ਪੰਜਾਬੀ ਆਂ। ਆਪਣੇ ਵਿਚਾਰ ਦਿਓ, ਸਿਰਫ਼ ਪੰਜਾਬੀ। Punjab ਜਿੰਦਾਬਾਦ, ਪੰਜਾਬੀ ਏਕਾ ਜਿੰਦਾਬਾਦ।